ਬਣਾਓ ਬਾਬਾ, ਏਦਾਂ ਸੋਹਣੀ ਲੱਗਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਵੀਰ ਕੋਲ ਆਏ ਹਾਂ ਤੇ ਅੱਜ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ, ਵਧੀਆ, ਵੇਖ ਲਓ, ਵਧੀਆ ਜੀ।
ਅੱਜ ਬੜਾ ਵੇਲ ਵੇਲ ਜਿਹਾ ਕੀਤਾ ਜੀ।
ਵੇਲ ਡੰਗਰ ਹੈਗੇ ਸੀ ਦੋ, ਉਹ ਚਲ ਗਈਆਂ, ਲੋਪੋ ਕੀ ਚਲ ਗਈਆਂ ਚਰਾਵੇਂ।
ਅੱਛਾ ਅੱਛਾ, ਠੀਕ
ਮੱਝਾਂ ਦੋ ਹੀ, ਇੱਕ ਭੋਲੀ ਮੱਝ ਤੇ ਇੱਕ ਹੋਰ ਸੂਈ ਸੀ, ਉਹ ਦੋਵੇਂ ਲੈ ਗਏ।
ਠੀਕ ਹੈ। ਤੇ ਹੁਣ ਦੋ ਰਹਿ ਗਈਆਂ ਫਿਰ।
ਦੋ ਰਹਿ ਗਈਆਂ।
ਚਲੋ ਨਾਮ ਦੱਸ ਦੇ ਕਰੀਏ ਆਪਣਾ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੇ।
9816965751।
ਠੀਕ ਹੈ।
ਹਾਂਜੀ,
ਤੇ ਪਹਿਲਾਂ ਫਿਰ ਆਹੀ ਦਿਖਾ ਦਈਏ।
ਇਹ ਤੋਂ ਗੱਲ ਚਲੋ ਵੱਡੀ ਝੋਟੀ ਤੇ।
ਚਲੋ ਪਹਿਲਾਂ ਇਹ ਵੱਡੀ।
ਇਹ ਵੀਰ ਜੀ ਆਈ ਜੀ ਪਰਸੋਂ ਦੀ ਮੇਰੇ ਕੋਲ ਝੋਟੀ, ਇਹ ਕੋਲ ਦੁੱਧ ਹੈਗਾ ਸੱਤਾਂ ਤੋਂ ਬਾਹਰ।
ਅੱਛਾ ਅੱਛਾ
ਮੇਰੇ ਕੋਲ ਨਹੀਂ ਇਹਨੇ ਜੀ ਲਾਇਆ ਨਾ ਪੱਠੇ ਖਾਦੇ ਜੀ।
ਅੱਛਾ
ਜਿੰਨੂੰ ਵੀ ਦੇਣੀ ਆਪਾਂ ਵੀਰ ਭਰਾ ਨੂੰ ਦੱਸ ਕੇ ਦੇਣੀ, ਮੁੜ ਕੇ ਕੋਈ ਕਵੇ ਭਾਜੀ ਇਹ ਪੱਠੇ ਨਹੀਂ ਖਾਂਦੀ, ਆਣ ਕੇ ਜੀ ਨਹੀਂ ਲਾਉਣ ਦੀ।
ਅੱਛਾ, ਠੀਕ ਹੈ।
ਸ਼ਹਿਰੋਂ ਆਈ ਏ, ਪਰ ਲਾਲ ਜੀ ਕਿੱਦਾਂ ਦੀ ਹੋਈ ਨਾ, ਰੰਗ ਜਿਹਾ ਬਦਲਿਆ ਤਾਈਓ ਹੀ ਸ਼ਹਿਰੋਂ ਆਈ ਜੇ।
ਹਾਂਜੀ ਹਾਂਜੀ, ਠੀਕ ਆ, ਠੀਕ ਹੈ,
ਇਹ ਅੱਜ ਕੋਲ ਜੀ ਲਾਉਣ ਦੀ ਆਣ ਕੇ। ਦੁੱਧ ਹੁਣ ਵੀ 5 ਕਿਲੋ ਹੋਊਗਾ ਕੋ, ਆਪਾਂ ਪੰਜਾਂ ਤੋਂ ਮਸਾਂ ਘੱਟ ਹੀ ਗਿਣ ਕੇ ਦੇਣੇ ਆਪਾਂ।
ਠੀਕ ਆ,
ਜਾ ਕੇ ਮੁੜ ਕੇ ਕੋਈ ਵੀਰ ਭਰਾ ਕੇ ਲੈ ਪੈਸੇ ਖਰਚੇ ਆ, ਦੁੱਧ ਸਾਡੇ ਕੋਲ ਜੀ ਨਹੀਂ ਲਾਇਆ ਨਹੀਂ ਆਣ ਕੇ।
ਠੀਕ ਆ।
ਹਾਂ, ਪੱਕਾ ਤੁਸੀਂ ਪੰਜਾਂ ਤੋਂ ਮਸਾਂ ਘੱਟ ਹੀ ਗਿਣ ਕੇ ਲਈ ਆ, ਪਤਾ ਕਿਉਂ ਹੈ ਜੀ ਨਹੀਂ ਲਾਉਣੀ।
ਤੇ ਪੱਕਾ ਦੁੱਧ ਕਿੰਨਾ?
ਦੁੱਧ ਅਸੀਂ ਸੱਤਾਂ ਤੋਂ ਬਾਅਦ ਚੋ ਕੇ ਲਿਆਂਦਾ ਵਾ।
ਬੱਚਾ ਹੈਗਾ ਇਹਦਾ?
ਆਹ ਕੱਟੀ ਮਗਰ।
ਅੱਛਾ, ਆਹ ਕੱਟੀ ਆ।
ਦੋ ਡੰਗ ਆਪਾਂ ਚੋ ਕੇ ਲਿਆਏ ਉਥੋਂ।
ਕੱਟੀ ਚ ਆਪਣੀ ਸਮਝਣਾ ਵੇਖ ਲੈ ਕਿੰਨੇ ਚਿਰ ਦੀ ਆ।
ਹਾਂ, ਦੋ ਡੰਗ ਆਪਾਂ ਚੋ ਕੇ ਲਿਆਂਦੀ ਉਥੋਂ ਆਪਾਂ।
ਠੀਕ ਆ। ਕੀ ਗੱਲ ਹੋ ਗਿਆ, ਅੱਜ ਰੱਸੀ ਨਹੀਂ ਖੁੱਲਣ ਦੀ ਤੁਹਾਡੇ ਕੋਲੋਂ?
ਉਹ ਮੁੰਡੇ ਨੂੰ ਬੱਚੇ ਖੋਲ ਕੇ ਲਿਆਂਦੀ ਆਪਾਂ ਉਥੋਂ।
ਠੀਕ ਹੈ ਜੀ।
ਪਰ ਮੈਂ ਦੱਸੀ ਤਾਂ ਗੱਲ ਚੰਗੀ ਹੁੰਦੀ ਜੇ, ਮੁੜ ਕੇ ਨਾ ਫਿਰ ਬੰਦਾ ਬੁਰਾ ਲੱਗਦਾ ਫਿਰ।
ਹਾਂਜੀ ਹਾਂਜੀ, ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ।
ਹਾਂ, ਅੱਜ ਮੈਨੂੰ ਸਹੀ ਪੁੱਛਣਾ ਇੰਨਾ ਗੁੱਸਾ ਚੜਿਆ ਸੀ, ਮੈਂ ਅੱਜ ਦੋ ਨੰਬਰ ਤੇ ਲੱਗਾ, ਸਹੀ ਗੱਲ ਸਾ।
ਕਿਉਂ?
ਪੱਠੇ ਨਹੀਂ ਖਾਂਦੀ, ਗੱਲ ਕਰਦੇ ਤਾਂ ਆਪਾਂ ਜੀ ਨਹੀਂ ਲਾਉਣ ਦੀ।
ਅੱਛਾ
ਮੈਨੂੰ ਆਂਦੇ 40,000 ਰੁਪਇਆ ਲੈ ਲਾ, 41,000 ਰੁਪਇਆ।
ਅੱਛਾ,
ਮੈਂ ਕਿਹਾ ਫਿਰ ਉਦਾਂ ਫਿਰ ਮਨ ਨੂੰ ਸਮਝਾ, ਮੈਂ ਕਿਹਾ ਨਾ ਰਹਿਣ ਤੂੰ ਕੀ ਕਰਨੀ ਹੈ।
ਠੀਕ ਹੈ ਜੀ।
ਹਾਂ,
ਉਸ ਤਰ੍ਹਾਂ ਜਿਹੜੇ
ਆਹ ਕੱਟੀ ਜੇ ਮਗਰ।
ਝੋਟੀ ਚੰਗੇ ਕੱਦ ਕਾਠ ਵਾਲੀ ਆ,
ਸਾਰੀ ਭਾਜੀ ਝੋਟੀ ਚੰਗੀ ਹੈ, ਦਿਲ ਨਹੀਂ ਲਾਉਣ ਦੀ ਐਵੇਂ ਆਪਣੀ।
ਦਿਲ ਜਿਹਾ ਨਹੀਂ ਕਹਿੰਦੇ ਕਿ ਲਾਇਆ ਜਿਹੜਾ ਉਹ ਦੇਖ ਸਕਦੇ, ਰੱਜੀ ਵੀ ਨਹੀਂ ਆ ਅਜੇ, ਉਸ ਤਰ੍ਹਾਂ ਹੀ ਆ ਜਿਹੜੇ।
ਆ ਵੇਲੋ ਗਾੜੀ ਬੰਨ। ਆਹੋ, ਮੁੜ ਕੇ ਨਾ ਕਿਸੇ ਨੇ ਫੋਨ ਲਾਉਣਾ ਬਾਰ ਬਾਰ, ਭਾਜੀ ਇਹ ਦੁੱਧ ਇੰਨਾ ਦਿੰਦੀ ਜੀ, ਉਹਨਾਂ ਦੇ ਦੁੱਧ ਅਸੀਂ 4-5 ਕਿਲੋ ਕਰਕੇ ਦੇਣ ਡਏ, ਸਿੱਧੀ ਗੱਲ ਕਿਹੋ।
ਹਾਂਜੀ, ਤੇ ਉਸ ਤਰ੍ਹਾਂ ਵੀਰ ਜੀ ਮਿਲਦੀ ਦੋਵੇਂ ਟਾਈਮ ਕੱਟੀ ਤੇ?
ਮਿਲਦੀ ਵੀਰ ਜੀ ਕੱਟੀ ਦੀ ਦੋਵੇਂ ਟਾਈਮ ਹੀ। ਕੱਟੀ ਦੇ ਆਪਾਂ ਚੋ ਕੇ ਲੈਂਦੀ ਆ, ਪਰ ਕਿਸੇ ਨੇ ਰੱਜੀ ਰੁੱਜੀ ਕਰਦੀ, ਕਿਸੇ ਡੰਗਰ ਉਹ ਕਰ ਕੁਰ ਜਾਂਦਾ ਮਾੜਾ ਮੋਟਾ ਵੱਧ, ਘੰਟਾ ਲੇਟ ਮਿਲ ਪਈ ਜਾਂ ਘੰਟਾ ਪਹਿਲੋਂ ਮਿਲ ਪਈ।
ਅੱਛਾ ਅੱਛਾ, ਤੇ ਮੁੱਲ
ਮੁੱਲ ਇਹਦਾ ਅੱਜ ਦੇ ਦੇਣੀ ਹੈ, ਵਾਧੀ ਦੇਣੀ ਕਰ ਘਾਟਾ ਤੇ ਘਾਟਾ।
ਕਿੰਨੇ?
ਲਈ ਤੇ ਮਹਿੰਗੀ ਮੈਂ ਜਿੱਥੋਂ ਆਈ ਉਹ ਵੀਰ ਨੂੰ ਪਤਾ ਲੱਗੀ ਨੇ ਕਿੰਨੇ ਦੀ ਖੜੀ ਆ।
ਅੱਛਾ, ਠੀਕ ਆ।
ਲਈ ਮੈਂ ਤਾਂ 55 ਦੀ ਇਥੋਂ, ਪਰ ਹੁਣ ਦੇ ਦਾਂਗੇ 50 ਦੀ, 5000 ਘਟਾ ਦਾਂਗੇ।
ਅੱਛਾ, 50,000 ਦੀ ਵਿੱਚ ਹੋਰ ਕਰਨਾ ਮਨ?
ਕੱਲ ਗਾਈ ਲਈ ਇੱਕ ਆਪਾਂ ਨਾਲਿਓ ਲਈ ਹੋਈ ਭਾਈ ਮਿੰਟੂ ਕੋਲ ਲਈ, ਸਰਾਂ ਵਾਲੇ ਕੋਲ, ਉਹਦੀ ਨੱਕ ਟੁੱਟੇ ਵਾਲੀ, ਉਹਦੇ ਕੋਲ 18 ਦੀ ਲਈ, ਉਹਨੂੰ ਪਤਾ ਸੀ 18 ਦੀ ਖੜੀ ਮੇਰੇ ਕੋਲ, ਪਰ ਦਿੱਤੀ ਕੱਲ ਮੈਂ ਅੱਧਿਓਂ ਵੜਤੀ ਗੱਲ, ਅੱਧਿਓਂ ਅੱਧੀ ਘਟਾ ਕੇ ਦਿੱਤੀ ਜੇ।
ਹਾਂਜੀ, ਠੀਕ ਆ। ਹਾਂਜੀ, ਅੱਛਾ, ਅੱਛਾ, ਠੀਕ ਹੈ, ਠੀਕ ਆ।
ਆਹੋ,
ਉਹ ਤੇ ਗੱਭਣ ਸੀ।
ਸੂਵੀ ਨਾ ਰਾਤ ਸੂਵੀ ਤੇ ਮੁੜ ਕੇ ਸੂ ਕੇ ਨੇ ਔਲ ਬੜੀ ਕੀਤੀ, ਸੂ ਕੇ ਲੱਤਾਂ ਬੜੀਆਂ ਮਾਰੀ ਜਾਵੇ ਤੇ ਮੈਂ ਮੁੜ ਕੇ ਦਿੱਤੀ ਹਿਸਾਬ ਨਾਲ ਕੱਖ ਵੀ ਨਹੀਂ ਵਟਿਆ ਤੇ ਅੱਧਿਓਂ ਅੱਧੇ ਚੋਂ ਅੱਧ ਵੀ ਨਹੀਂ ਵਟਿਆ।
ਅੱਛਾ ਅੱਛਾ, ਤੁਸੀਂ ਚੰਗੀ ਖੁੱਲੀ ਕਮਾਈ ਕਰਨ ਦੇ ਜੇ ਫਿਰ।
ਆ ਇਹ ਵੀ ਹੁਣ ਪਤਾ ਨਹੀਂ ਜਿੱਦਾਂ ਨਾ ਕੋਈ ਸਮਝ ਨਹੀਂ ਲੱਗਣ ਦੀ, ਚੰਗੀ ਭਲੀ ਚੋ ਕੇ ਲਿਆਂਦੀ ਇਥੋਂ, ਸਭ ਕੁਝ ਵਧੀਆ, ਸਾਡੇ ਕੋਲ ਦਿਲ ਨਹੀਂ ਲਾਇਆ।
ਅੱਛਾ
ਹਿਸਾਬ ਨਾਲ 2 ਨੰਬਰ 'ਚ ਕੱਲ ਮੈਂ ਮੁੱਲ ਲਵਾਉਣ ਡਿਆ ਹਾਂ 40-41 ਹਜ਼ਾਰ, ਕੱਲ 2 ਨੰਬਰ 'ਚ ਮੈਨੂੰ ਦੇਣ ਡਿਆ ਸੀ।
ਅੱਛਾ ਅੱਛਾ,
ਮੈਨੂੰ ਕੱਟੀ ਕੱਟੀ ਰੱਖ ਲਓ,
ਤੁਸੀਂ ਉਤਰਾ ਕਰਨਾ 50 ਚ ਮਨ।
48 ਦੇ ਦਾਂਗੇ ਭਾਜੀ, 47 ਦੇ ਦਾਂਗੇ।
ਠੀਕ ਹੈ, ਠੀਕ ਹੈ।
ਪਰ ਮੇਰਾ ਵੀਰ ਮੈਂ ਸਾਰੀਆਂ ਗੱਲਾਂ ਦੱਸ ਕੇ ਦੇਣਾ, ਮੈਨੂੰ ਘਾਟਾ ਪੈਂਦਾ 8000 ਰੁਪਈਆ।
ਬਾਕੀ ਇਹ ਹੈ ਕਿ ਆਪਣੀ ਮਰਜ਼ੀ ਨਾਲ ਕੋਈ।
ਮੈਨੂੰ ਫੋਨ ਨਾ ਬਾਅਦ ਕੋਈ ਵੀਰ ਵੀਰ ਲਾਵੇ, ਵੀਰ ਜੀ ਇਹ ਬੜੀ ਦੁੱਧ 4 ਕਿਲੋ ਜੇ 5 ਕਿਲੋ ਦੁੱਧ ਇੰਨਾ ਹੀ ਆਪਾਂ ਲਾਈਏ। ਠੀਕ ਹੈ ਨਾ ਭਾਈ ਗੱਲ?
ਠੀਕ ਹੈ ਜੀ, ਹਾਂਜੀ,
ਕੱਟੀ ਮਗਰ ਜੇ ਕਿਸੇ ਵੇਲੇ ਘੰਟਾ ਪਹਿਲਾਂ ਮਿਲ ਸਕਦੀ ਹੈ, ਘੰਟਾ ਲੇਟ ਵੀ ਮਿਲਦੀ ਜੇ।
ਠੀਕ ਹੈ ਜੀ,
ਐਵੇਂ ਮੁੜ ਕੇ ਬਾਰ-ਬਾਰ ਕਹੀਏ ਅਸੀਂ ਘਟਾਉਣ ਡੇ 8000 ਅੱਗੇ ਘਟਾਇਆ ਵਾ, ਫੇਰ ਕੋਈ ਫੋਨ ਲਾਵੇ ਚੁੱਕ ਇਦਾਂ ਕਰੋ ਉਦਾਂ ਕਰੋ, ਫਿਰ ਆਪਾਂ ਨੂੰ ਸਹੀ ਨਹੀਂ ਲੱਗਦਾ ਉਹ।
ਠੀਕ ਹੈ,
ਜਾਂ ਖੜੇ ਤੇ ਭਾਵੇਂ ਕੋਈ ਬੇਸ਼ੱਕ ਨਾ ਖੜੇ।
ਠੀਕ ਹੈ। ਤੇ ਹੁਣ ਆ ਜਿਹੜੀ ਇਹਦੇ ਕੋਲ ਕਿੰਨਾ ਦੁੱਧ?
ਇਹਦੀ ਆਵਾਜ਼ ਪੁੱਛੀ, ਇਹ ਕੋਲ ਦੁੱਧ 7 ਕਿਲੋ ਹੋਊਗਾ, 6.5 ਕਿਲੋ ਗਰੰਟੀ ਦੀ।
ਠੀਕ ਹੈ, ਠੀਕ ਹੈ ਜੀ।
ਇਹਦੀ ਆ ਪੁੱਛੀ ਜੇ, ਇਹਦੀ ਆਪ ਇਦਾਂ ਹੀ ਬਸ ਬੂਛੀ ਤੇ ਮਿਲਣਾ।
ਬੂਸ਼ੀ ਤੇ ਮਿਲਦੀ ਹੈ।
ਆਹੋ ਆਹੋ, ਇਹਨੂੰ ਇਦਾਂ ਬਹਿ ਜਾਓ ਥੱਲੇ ਥਾਪੀ ਮਾਰ ਕੇ, ਬਸ ਇਹਨੇ ਕੁਛ ਨਹੀਂ ਕਹਿਣਾ।
ਅੱਛਾ ਅੱਛਾ, ਇਸ ਤਰ੍ਹਾਂ ਹੀ ਇਹਨੇ ਬਸ ਬੂਸ਼ੀ ਗਾੜੀ ਦਿਖਾ ਦਿਓ ਇੱਕ ਵਾਰੀ।
ਆਹੋ ਹਾਂ, ਇਦਾਂ ਹੀ ਇਦਾਂ ਹੀ ਬਸ ਇਦਾਂ ਹੀ, ਕੋਈ ਲੱਤ ਨਹੀਂ ਮਾਰਨੀ, ਕੋਈ ਨਹੀਂ ਇਹਨੂੰ ਗੱਲ ਟੀਕਾ ਨਹੀਂ, ਕੋਈ ਗੱਲ ਨਹੀਂ ਮਾਰਨੀ।
ਠੀਕ ਹੈ ਜੀ, ਤੋਰ ਦੋ ਫਿਰ ਇੱਕ ਵਾਰੀ, ਲੈ ਜਾ ਅੰਦਰ।
ਹਾਂ ਹੜਾ
ਬਾਕੀ ਹਵਾਨਾ ਵੀ ਥੱਲੇ ਆਪਾਂ ਦੇਖ ਸਕਦੇ।
ਚੋਣ ਭਾਜੀ ਕੋਈ ਚਵਾ ਗਲਤ ਹੋਏ, ਕੋਈ ਭੂਰ ਛੱਟਾ ਮਾਰੇ, ਦੀ ਗਰੰਟੀ ਫੁੱਲ ਆਪਣੀ। ਦੁੱਧ ਆਪਾਂ 7 ਕਿਲੋ ਹੋਊਗਾ, 6.5 ਕਿਲੋ ਦੀ ਗਰੰਟੀ ਦਵਾਂਗੇ ਆਪਾਂ,
ਬਾਕੀ ਥਾਣਾ ਦਾ ਸਾਈਜ਼ ਹਾਂ ਦੇਖ ਸਕਦੇ ਥਾਣਾ।
6.5 ਕਿਲੋ ਦੀ ਗਰੰਟੀ ਦੁੱਧ ਦਵਾਂਗੇ ਦੀ।
ਅੱਛਾ,
ਹਾਂ, ਸੂਈ ਨੂੰ ਲਾ ਲਓ, ਕੋਈ 20 ਦਿਨ ਲਾ ਲੇ, ਕੋਈ 25 ਦਿਨ ਲਾ ਲੇ, ਬਸ।
ਚਲੋ ਆਹ ਬੂਸ਼ੀ ਤੋਂ ਕਿਹੜਾ ਕਿ ਪ੍ਰੋਪਰ ਪਤਾ ਲੱਗਣਾ ਵਾ ਕਿ ਕਿੰਨੇ ਦਿਨਾਂ ਦੀ ਸੂਈ ਆ।
ਹਾਂ ਬਸ ਬਸ
ਤੇ ਦੁੱਧ ਜਿਹੜਾ 6.5 ਲੀਟਰ ਹੈਗਾ।
6 6.5 ਕਿਲੋ ਦੁੱਧੋਂ ਵਧੂਗੀ, ਪਰ ਹੁਣ ਚਲੋ ਤੁਹਾਡੇ ਸਾਹਮਣੇ ਵੇਖ ਲਓ, ਇਹ ਨਹੀਂ
ਇਹ ਆ ਕਿ ਸਾਂਭੀ ਸੁੰਭੀ ਵੀ ਘੱਟ ਹੀ ਆ ਮਗਰੋਂ ਇਹ ਵੀ।
ਸਾਂਭੀ ਸੁੰਭੀ ਘੱਟ ਵੇਖੋ, ਥਾਂ ਥੁਣਾ ਪੱਧਰਾ ਚੱਟਾ ਜੇ।
ਤੇ ਮੁੱਲ
ਇਹ ਵੀ ਦੇ ਦਾਂਗੇ ਭਾਈ 40,000 ਦੀ।
40,000 ਦੀ।
ਆਏ ਕਰਦਾ ਹੀ ਮਾਰਦੇ ਇਹਦਾ ਵੀ ਭਾਜੀ।
ਹੋਰ ਕਿੰਨਾ ਕਰਨਾ 40 ਚ?
ਇਹਦਾ ਦੁੱਧ 6-7 ਕਿਲੋ ਦੁੱਧ ਆ, ਮੰਨ ਲਓ ਇਹਦਾ ਕੀ ਘਾਟਾ ਆ, ਪੁੱਛੀ ਆ ਕੋਈ ਇਹ ਨਹੀਂ ਜਵਾਕ ਦਾ ਜਾਂ ਮਰਨਾ ਡਰ ਜਾਂ ਮਰਿਆ ਹੈਗਾ ਪਹਿਲੋਂ ਹੀ ਉਹਦੇ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਆਹੋ, ਇਹਦਾ ਡਰ ਤੇ ਚੋਣ ਕੋਈ ਗਲਤ ਹੋਏ, ਭੂਰ ਛੱਟਾ ਮਾਰੇ, ਥਣ ਘਾਟ ਵੱਧ ਹੋਵੇ, ਆਪਣੀ ਗਰੰਟੀ ਫੁੱਲ ਦੀ।
ਇਹਦੇ ਡਰ ਲੱਥੇ ਆ ਸਾਰੇ। ਅੱਛਾ, 40 ਚ ਕਰਨੀ ਛੋਟ ਛੱਡ।
ਹਜ਼ਾਰ ਇੱਕ ਛੱਡ ਦਾਂਗੇ 40,000।
ਅੱਛਾ,
ਹਾਂ, ਹਜ਼ਾਰ ਇੱਕ ਛੱਡ ਦਾਂਗੇ। ਬਾਕੀ ਸਾਫ ਇੱਕ ਮੱਝ ਦੇਖੋ ਸਾਰੀ ਸਾਫ ਆ।
ਠੀਕ ਹੈ।
ਹਾਂ, ਬਾਕੀ ਸਾਰੀ ਚੋਣ ਚ ਐ ਵਧੀਆ ਓਕੇ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਇਹਦੀ ਮੇਰਾ ਵੀਰ ਹੁਣ ਵੀ ਮੈਂ ਕਹਿਣਾ ਵਾ, ਜਿੰਨੇ ਵੀਰ ਨੇ ਲੈਣੀ ਆਪਣੀ ਸੋਚ ਸਮਝ ਕੇ ਲਵੇ, ਦੁੱਧ 4 ਕਿਲੋ ਕਰਕੇ ਅਸੀਂ ਦਵਾਂਗੇ, ਵੱਧ ਨਹੀਂ ਕਹਿੰਦੇ।
ਠੀਕ ਹੈ ਜੀ, ਠੀਕ ਹੈ ਜੀ,
ਫੇਰ ਆਵੇ ਵੀਰ ਜੀ ਲਾਮਾ ਦੇਵੇ ਕਿਸੇ ਦੇ ਘਰ ਜਾ ਕੇ ਜੀ ਲਾਵੇ ਤੇ ਦੁੱਧ ਭਾਵੇਂ 8 ਕਿਲੋ ਕਰ ਲਵੇ ਫੇਰ, ਸਿੱਧੀ ਗੱਲ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਮਹੀਨਾ ਗਾਂ ਬਣੀ ਨੂੰ ਇਹਨੂੰ ਹੋ ਗਿਆ ਜੀ, ਮਹੀਨਾ ਬਣੀ ਨੂੰ ਉਹਦੀ ਗਰੰਟੀ ਮੈਂ ਦਿੰਦਾ ਨਹੀਂ, ਪਰ ਮਹੀਨਾ ਦੱਸਿਆ ਘਰ ਲੈ ਜੀ ਬਣੀ ਹੈਗੀ ਜੀ।
ਬਾਕੀ ਕੋਈ ਵੀਰ ਆਪਣੇ। ਅੱਛਾ, ਗਾਂ ਮਹੀਨਾ ਹੋ ਗਿਆ ਬਣੀ ਨੂੰ। ਠੀਕ ਠੀਕ ਹੈ ਜੀ।
ਹਾਂ, ਕੱਟੀ ਮਗਰ ਜੀ ਆ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਲੈ ਜੀ ਜੀ।
ਠੀਕ ਆ ਵੀਰ ਜੀ, ਮੁੜ ਕੇ।